ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸੁਲਹਾਣੀ ਦੇ ਵਿੱਚ। ਸੁਲਹਾਣੀ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ ਮਿੱਤਰੋ, ਤੇ ਇਹ ਤਲਵੰਡੀ ਭਾਈ ਸ਼ਹਿਰ ਦਾ ਗਵੰਡੀ ਪਿੰਡ ਆ, ਹਰਾਜ ਪਿੰਡ ਦਾ ਗਵੰਡੀ ਪਿੰਡ ਆ ਮਿੱਤਰੋ। ਸੁਲਹਾਣੀ ਪਿੰਡ ਆ ਜਿਹੜਾ ਮਾਛੀ ਬੁਗਰੇ ਦਾ ਗਵੰਡੀ ਪਿੰਡ ਆ, ਤੇ ਮਾਛੀ ਬੁਗਰੇ ਤੋਂ ਸਿੱਧੀ ਸੜਕ ਹੀ ਆਉਂਦੀ ਆ ਸੁਲਹਾਣੀ ਪਿੰਡ ਦੇ ਵਿੱਚ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਬਾਈ ਹੁਣਾਂ ਦੇ ਦੋ ਜਾਨਵਰ ਵਿਕਾਊ ਆ। ਇੱਕ ਤਾਂ ਝੋਟੀ ਵਿਕਾਊ ਆ ਮਿੱਤਰੋ, ਦੂਜਾ ਸੂਆ ਸੂਣ ਵਾਲੀ ਕੁਝ ਦਿਨਾਂ ਦੀ ਕੱਚੀ, ਤੇ ਇੱਕ ਨੀਲੀ ਰਾਵੀ ਦਾ ਮਾਲੀ ਵਿਕਾਊ ਆ। ਦੋਵਾਂ ਜਾਨਵਰਾਂ ਦੇ ਬਾਰੇ ਡਿਟੇਲ ਜਾਣਕਾਰੀ ਜਾਣਦੇ ਆ। ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਵਧੀਆ, ਠੀਕ ਠਾਕ ਜੀ।
ਸਿਹਤਾਂ ਦੇ ਪਰਿਵਾਰ ਠੀਕ ਠਾਕ ਆ?
ਹਾਂਜੀ, ਠੀਕ ਠਾਕ ਜੀ, ਰਾਜੀ ਖੁਸ਼।
ਚਲੋ ਸ਼ੁਕਰ ਬਾਈ। ਨਾਮ ਦੱਸ ਦਈਏ ਕਿਰਾਂ ਦੀ?
ਹਾਂਜੀ, ਨਾਮ ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਬਾਈ, ਘਰ ਆਪਣਾ ਕਿੱਥੇ ਆ ਗਿਆ?
ਇਹ ਘਰ ਬਾਹਰਲੇ ਪਾਸੇ ਆ ਗਿਆ, ਸੇਮ ਨਾਲੇ ਵਾਲੇ ਪਾਸੇ ਆ ਜੀ।
ਸੇਵਨ ਵਾਲੇ ਪਾਸੇ ਆ ਗਏ।
ਹਾਂਜੀ ਹਾਂਜੀ।
ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ, ਰੇਂਜ ਰੂੰਜ ਦੀ ਦਿੱਕਤ ਪੈ ਜਾਂਦੀ, ਕੀ ਪੁੱਛ ਕੇ ਆ ਜਾਵੇ ਅਗਲਾ?
ਨੰਬਰਦਾਰਾਂ ਦਾ ਘਰ ਪੁੱਛ ਕੇ ਆਏ ਜੀ। ਹਾਂ, ਸ਼ਬੇਗ ਸਿੰਘ ਨੰਬਰਦਾਰ ਦੇ ਘਰੇ ਆਏ ਜੀ।
ਨੰਬਰਦਾਰਾਂ ਦਾ, ਠੀਕ ਹੈ, ਠੀਕ ਹੈ ਵੀਰੇ। ਅੱਛਾ ਵੱਡੇ ਬਾਈ, ਜਿਹੜੀ ਆਪਾਂ ਚੋਂ ਆਹ ਵੇਚਣਾ ਝੋਟਾ ਹਨਾ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਹਾਂਜੀ ਹਾਂਜੀ। ਡਿਟੇਲ ਭਰਾ ਜੀ, ਆਪਾਂ ਮੱਝ ਲਈ ਸੀ ਪਿੱਛੋਂ ਜੀ, ਉਹਦੇ ਪਿੱਛੇ ਸੀ।
ਠੀਕ ਆ,
ਮਾਂ ਦਾ ਦੁੱਧ ਦਾ ਰਿਕਾਰਡ ਚੰਗਾ ਜੀ, 14-15 ਲੀਟਰ ਸੀਗਾ ਜੀ, ਤੇ ਉਹਦੇ ਮਗਰ ਆਇਆ ਸੀ ਬੱਚਾ ਜੀ।
ਠੀਕ ਹੈ ਵੀਰੇ। ਉਹਦੇ ਮਗਰ ਇੱਕ ਕੱਟਾ ਆਇਆ ਸੀਗਾ ਹੈ?
ਹਾਂਜੀ, ਕੱਟਾ ਆਇਆ ਸੀ ਉਹਦੇ ਮਗਰ ਜੀ।
ਠੀਕ ਹੈ, ਉਹ ਤਿਆਰ ਕਰ ਲਿਆ ਹੈ?
ਉਹ ਤਿਆਰ ਕਰ ਲਿਆ, ਘਰੇ ਤਿਆਰ ਕੀਤਾ ਹੈ।
ਠੀਕ ਹੈ ਬਾਈ, ਠੀਕ ਹੈ। ਇਹ ਕਿੰਨੀ ਉਮਰ ਦਾ ਹੋ ਗਿਆ ਵੱਡੇ ਬਾਈ?
ਇਹ 3.5 ਸਾਲ ਦਾ ਮੰਨ ਕੇ ਚੱਲੋ ਜੀ।
ਸਾਡੇ ਤੇ ਮੱਝਾਂ ਮੁੱਝਾਂ ਕ੍ਰੋਸ ਕਰਦਾ ਹੁਣ?
ਹਾਂ, ਮੱਝਾਂ ਕ੍ਰੋਸ ਕਰਦਾ ਜੀ।
ਠੀਕ ਹੈ ਬਾਈ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤੇ ਕੀ ਰੇਟ ਰੱਖਿਆ ਵੀਰੇ ਇਹਦਾ?
ਰੇਟ ਦਾ ਲੱਖ ਰੁਪਈਆ ਮੰਗਦੇ ਜੀ।
ਠੀਕ ਹੈ, ਮਾਣ ਤਾਣ ਹੋ ਜੂ ਵਿੱਚੋਂ ਬਾਈ?
ਹਾਂ, ਮਾਨਤਨ ਕਰਦੇ ਆ ਮੌਕੇ ਤੇ ਵੀ ਜੀ।
ਠੀਕ ਹੈ, ਕੱਢੀ ਬਾਹਰ ਤੋਰੀ ਵੀਰੇ ਨੂੰ ਮਾੜਾ ਜਿਹਾ, ਖੋਲ ਦੀ ਭਰਾ। ਲੈ ਮਿੱਤਰੋ, ਜੈਲਾ ਜੂਲਾ ਬਹੁਤ ਆ ਕਰਮਾਂ ਵਾਲਾ, ਠੰਡਾ ਸੀਲ ਤਾਂ ਨਾ ਹੱਦੋਂ ਵੱਧ ਹੀ ਆ ਯਾਰ। ਲੈ ਵੀ ਗੋਲ ਮਟੋਲ ਚੰਗਾ, ਪਲਿਆ ਚੰਗਾ ਬਣ ਥੱਲੋਂ। ਮਿੱਤਰੋ ਤੁਸੀਂ ਆ ਕੇ ਆਪ ਵੀ ਕੋਲੋਂ ਦੇਖ ਲਿਓ ਇੱਕ ਵਾਰੀ। ਬਣਤਰ ਆ ਜਿਹੜੀ ਉਹ ਟੈਸਟੀਕਲਾਂ ਦੀ ਥੋੜੀ ਜਿਹੀ ਘੱਟ ਸ਼ੁੱਧਤਾ ਦੇ ਵਿੱਚ ਨਜ਼ਰ ਆਈ ਹੈ ਮੈਨੂੰ, ਇਸ ਕਰਕੇ ਤੁਸੀਂ ਆਪ ਕੋਲੇ ਆ ਕੇ ਵੇਖਿਓ ਬਾਈ। ਹਾਂ ਠੀਕ ਹੈ ਜੀ। ਲੈ ਮਿੱਤਰੋ, ਇਹ ਜਿਹੜਾ ਮਾਲੀ ਬਾਈ ਦਾ ਵਿਕਾਊ ਸੀਗਾ, ਰੇਟ ਇਹਦਾ ਲੱਖ ਰੁਪਈਆ ਵਾ ਵੀਰੇ ਨੇ ਰੱਖਿਆ ਹੋਇਆ, ਮਾਣ ਤਾਣ ਹੋ ਜਾਊਗਾ ਵਿੱਚੋਂ। ਔਰ ਬਾਈ ਤੋਂ ਤੁਸੀਂ ਸਾਰੀ ਜਾਣਕਾਰੀ ਫੋਨ ਤੇ ਵੀ ਲੈ ਲਿਆ ਜੇ। ਵੈਸੇ ਜਿਹੜੀ ਸ਼ੁੱਧਤਾ ਟੈਸਟੀਕਲਾਂ ਦੀ ਉਹ ਘੱਟ ਆ ਬਾਈ, ਤੁਸੀਂ ਆ ਕੇ ਕੋਲੇ ਵੇਖਿਆ ਜੇ ਆਪ ਫੇਰ ਖਰੀਦਿਆ ਜੇ। ਅੱਛਾ ਬਾਈ, ਇਹਦੇ ਬਾਰੇ ਦੱਸੋ, ਝੋਟੀ ਬਾਰੇ ਬਾਈ।
ਹਾਂਜੀ, ਇਹ ਦੂਜਾ ਸੂਆ ਸੂਣਾ ਭਰਾ ਜੀ।
ਇਹ ਝੋਟੀ ਕਿੰਨਵਾਂ ਸੂਆ ਸੂੰਦੀ ਹੈ ਵੀਰੇ? ਦੂਜਾ ਸੂਆ ਇਹਨੇ ਸੂਣਾ ਵਾ ਬਾਈ ਹੈ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਦਿਨ ਪਏ ਵੀਰੇ ਇਹਦੇ ਹਜੇ?
ਇਹ ਦਿਨ ਅੰਦਾਜ਼ਾ 15-20 ਕੁ ਲਊਗੀ।
20 ਕੁ ਦਿਨ ਲੈ ਜੂਗੀ ਹਜੇ ਹਨਾ।
ਹਾਂਜੀ ਹਾਂਜੀ ਹਾਂਜੀ।
ਇਹਨੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਸੀ ਬਾਈ?
13 ਕੁ ਲੀਟਰ ਦਿੱਤਾ ਜੀ, 13-14 ਲੀਟਰ।
ਠੀਕ ਹੈ ਬਾਈ, ਥੱਲੋਂ ਤਾਂ ਬਹੁਤ ਚੰਗੀ ਬਣ ਜਾਂਦੀ ਹੈ ਨਾ ਇਹ।
ਹਾਂਜੀ ਹਾਂਜੀ। ਥੱਲੇ ਚੰਗੀ ਹੈ ਜੀ, ਸੋਹਣੀ ਝੋਟੀ ਹੈ ਕੋਈ ਨੁਕਸ।
ਕੱਦ ਕੁੱਦ ਵੀ ਚੰਗਾ ਕਰਮ ਵਾਲੀ।
ਹਾਂਜੀ ਹਾਂਜੀ।
ਤੇ ਕੀ ਰੇਟ ਰੱਖਿਆ ਹੈ ਵੀਰੇ ਇਹਦਾ ਬਾਈ?
ਰੇਟ ਇਹਦਾ ਵੀ ਲੱਖ ਰੁਪਈਏ ਜੀ।
ਇਹਦਾ ਵੀ ਲੱਖ ਰੁਪਈਆ ਜੀ, ਇਹਦਾ ਵੀ ਮਾਣ ਤਾਣ ਹੋ ਜੂ ਵਿੱਚ ਬਾਈ।
ਹਾਂਜੀ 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 ਹਾਂਜੀ।
ਠੀਕ ਹੈ ਵੀ। ਲੈ ਮਿੱਤਰੋ, ਲੱਖ ਰੁਪਈਆ ਇਹਦੀ ਡਿਮਾਂਡ ਆ ਕਰਮ ਵਾਲੀ ਦੀ, ਤੇ ਲੱਖ ਰੁਪਈਆ ਹੀ ਡਿਮਾਂਡ ਹੈਗੀ ਆ ਮਾਲੀ ਦੀ।
ਦੋਵੇਂ ਚੀਜ਼ਾਂ ਤੁਹਾਨੂੰ 2 ਲੱਖ ਦੇ ਵਿੱਚੋਂ ਮਾਣ ਤਾਣ ਨਾਲ ਮਿਲ ਜਾਣਗੀਆਂ। ਹਾਂ, ਝੋਟੀ ਹਜੇ 20 ਦਿਨ ਲੈਂਦੀ ਆ ਘੱਟੋ ਘੱਟ ਵੀਰੇ। ਜਿਹੜੇ ਭਰਾ ਨੂੰ ਜਚੂਗੀ ਗੱਲਬਾਤ ਕਰ ਲਿਆ। ਸਿੰਗ ਸੁੰਗ ਬਹੁਤ ਸੋਹਣਾ ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ। ਨੰਬਰ ਆਪਾਂ ਬਾਈ ਦਾ ਲੈ ਲੈਣੇ। ਵੀਰੇ, ਨੰਬਰ ਕਿੰਨਾ ਆ ਗਿਆ ਬਾਈ ਆਪਣਾ?
9417346586।
ਇੱਕ ਵਾਰੀ ਹੋਰ ਬੋਲ ਦੇ ਵੀਰੇ।
9417346586।
ਠੀਕ ਆ ਬਾਈ, ਇਸ ਨੰਬਰ ਤੇ ਕਰ ਲਓ ਬਾਈ ਮਿੱਤਰੋ ਬਾਈ ਨਾਲ ਤੁਸੀਂ ਰਾਬਤਾ ਕਾਇਮ। ਨੰਬਰ ਮੈਂ ਸਕਰੀਨ ਦੇ ਉੱਤੇ ਲਾਇਆ ਹੋਇਆ ਵਾ। ਪਿੰਡ ਸਲਿਆਣੀ ਹੈ, ਜ਼ਿਲ੍ਹਾ ਫਿਰੋਜ਼ਪੁਰ।